ਲੁਧਿਆਣਾ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਤੇ ਚੋਰੀ ਕਰਨ ਵਾਲੇ ਤਿੰਨ ਦੋਸ਼ੀ ਲੁਧਿਆਣਾ ਪੁਲਿਸ ਨੇ ਕੀਤੇ ਕਾਬੂ। ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੇ ਡਿਵੀਜ਼ਨ ਨੰਬਰ 8 ਦੇ ਮੁਖੀ ਨੇ ਦੱਸਿਆ ਕਿ ਇੱਥੇ ਤਿੰਨੋਂ ਹੀ ਦੋਸ਼ੀ ਪਿਛਲੇ ਲੰਬੇ ਸਮੇਂ ਤੋਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਅੱਜ ਇਹਨਾਂ ਨੂੰ ਰੱਖਬਾਗ ਦੇ ਕੋਲੋਂ ਗ੍ਰਿਫਤਾਰ ਕੀਤਾ ਗਿਆ ਹੈ। ਬਾਕੀ ਰਿਮਾਂਡ ਦੌਰਾਨ ਕਈ ਅਹਿਮ ਖੁਲਾਸੇ ਵੀ ਹੋ ਸਕਦੇ ਨੇ। ਲੁਧਿਆਣੇ ਤੋਂ ਟਿੰਕੇ ਦੀ ਖਾਸ ਰਿਪੋਰਟ।
ਇਹ ਚਹਿਲ ਸਾਹਿਬ, ਐਸਐਚਓ ਸਾਹਿਬ, ਜਿਹੜਾ ਕਿ ਤਕਰੀਬਨ ਇਹ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਖੋਹ ਵਾਲੇ ਬੰਦੇ ਫੜੇ ਗਏ ਨੇ, ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ?
ਇਹ ਐਕਚੁਅਲੀ ਰਖਬਾਗ ਤੋਂ ਚੋਰੀ ਕਰਦੇ ਸੀ ਤੇ ਅਸੀਂ ਟ੍ਰੇਸ ਆਊਟ ਕੀਤਾ ਸੀਗਾ ਮਾਮਲਾ ਪੂਰਾ ਤੇ ਇਹ 'ਚ ਤਿੰਨ ਬੰਦੇ ਫੜੇ ਗਏ ਨੇ ਤੇ ਸਟ੍ਰਿੰਜੈਂਟ ਐਕਸ਼ਨ ਹੋਇਆ ਮਾਨਯੋਗ ਸੀਪੀ ਸਾਹਿਬ ਦੀ ਅਗਵਾਈ ਹੇਠ ਤੇ ਅਸੀਂ ਐਕਸ਼ਨ ਕਰਦੇ ਹੋਏ ਤਿੰਨ ਬੰਦੇ ਗ੍ਰਿਫਤਾਰ ਕੀਤੇ ਨੇ ਇਹਦੇ ਵਿੱਚ। ਤੇ ਇਹਨਾਂ ਵਿੱਚ ਇੱਕ ਜਿਹੜਾ ਬੰਦਾ ਸੀਗਾ, ਇਹਦੇ ਪਹਿਲਾਂ ਵੀ ਮੁਕੱਦਮਾ ਦਰਜ ਸੀਗਾ ਤੇ ਦੋ ਬੰਦੇ ਜਿਹੜੇ ਨਾਲ ਨੇ, ਉਹ ਸਾਥੀ ਨੇ ਇਹਦੇ, ਉਹ ਫਸਟ ਟਾਈਮਰ ਨੇ।
ਤੇ ਜਿਹੜੇ ਬੰਦੇ ਤਕਰੀਬਨ ਫੜੇ ਗਏ ਨੇ, ਤਕਰੀਬਨ ਪਹਿਲਾਂ ਪਹਿਲਾਂ ਵੀ ਇਹਨਾਂ ਨੇ ਖੋਹਾਂ ਹੀ ਕੀਤੀਆਂ ਨੇ ਜਾਂ ਹੋਰ ਵੀ ਕੁਝ ਕੀਤਾ?
ਇੱਕ ਬੰਦੇ ਨੇ ਖੋਹ ਹੀ ਕੀਤੀ ਹੈਗੀ ਹੈ ਜੀ।
ਇਹ ਜਿਹੜੇ ਤਿੰਨੇ ਬੰਦੇ ਕਿੱਥੇ ਕਿੱਥੋਂ ਦੇ ਰਹਿਣ ਵਾਲੇ ਨੇ ਸਰ?
ਇਹ ਐਕਚੁਅਲੀ ਬਿਲੋਂਗ ਕਰਦੇ ਨੇ ਸਾਹਨੇਵਾਲ ਸਾਈਡ ਤੋਂ।
ਸਾਹਨੇਵਾਲ ਸਾਈਡ ਤੋਂ?
ਜੀ।
ਤਿੰਨੋਂ ਹੀ ਜੀ?
ਜੀ।
ਤਕਰੀਬਨ ਹੁਣ ਜਿਹੜੇ ਤਕਰੀਬਨ ਕਿੰਨੇ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਹੋਏ ਆ?
ਇਹਨਾਂ ਤੋਂ ਇੱਕ ਮੋਟਰਸਾਈਕਲ ਬਰਾਮਦ ਹੋਇਆ, ਇੱਕ ਜਿਹਦੇ ਵਾਰਦਾਤ ਕਰਦੇ ਉਹ ਵੀ ਬਰਾਮਦ ਹੋਇਆ।
ਅੱਛਾ, ਉਹ ਹੋਇਆ।
ਜੀ।
ਲੇਕਿਨ ਤਕਰੀਬਨ ਜਿਹੜਾ ਹੁਣ ਇਹਨਾਂ ਨੂੰ ਅੱਜ ਕਿੱਥੇ ਲਿਆਇਆ ਜਾਊਗਾ?
2 ਦਿਨ ਦਾ ਇਹਨਾਂ ਦਾ ਰਿਮਾਂਡ ਹੈਗਾ ਸਾਡੇ ਕੋਲ। ਅਸੀਂ ਫਿਰ ਵੀ ਅੱਗੇ ਕੋਸ਼ਿਸ਼ ਕਰ ਰਹੇ ਹਾਂ, ਜੇ ਕੁਝ ਹੋਰ ਇਹਨਾਂ ਤੋਂ ਰਿਕਵਰ ਹੋ ਸਕਦਾ, ਬਾਕੀ ਸਾਡੀ ਕੋਸ਼ਿਸ਼ ਜਾਰੀ।